ਤਾਂ ਗੱਲ ਕਰਾਂਗੇ ਜੀ ਦਿਵਾਲੀ ਦੇ ਪਵਿੱਤਰ ਤਿਉਹਾਰ ਦੀ। ਇਸ ਵਾਰ ਦੋ ਤਰੀਕਾਂ ਦੇ ਵਿੱਚ ਲੋਕ ਭੰਬਲ ਭੂਸੇ ਦੇ ਵਿੱਚ ਪਏ ਹੋਏ ਹੈ ਕਿ ਦਿਵਾਲੀ 20 ਤਰੀਕ ਦੀ ਹੈ ਜਾਂ ਫਿਰ 21 ਤਰੀਕ ਦੀ। ਤਾਂ ਦੋਨੇ ਗੱਲਾਂ ਤੁਹਾਡੇ ਸਾਹਮਣੇ ਰੱਖਾਂਗੇ। ਦਿਵਾਲੀ ਨੂੰ ਆ ਜਿਹੜਾ ਮੁਕਤੀ ਦਿਵਸ ਵੀ ਕਿਹਾ ਜਾਂਦਾ ਹੈ, ਦੀਵੇ ਬਾਲਣ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਇੱਕ ਸਮਾਂ ਸੀ ਜਦੋਂ ਬਿਜਲੀ ਨਹੀਂ ਹੁੰਦੀ ਸੀ, ਲੋਕ ਦੀਵੇ ਬਾਲਦੇ ਸੀ। ਇਹ ਵੀ ਇੱਕ ਗੱਲ ਕਹੀ ਜਾਂਦੀ ਹੈ ਕਿ ਉਸ ਸਮੇਂ ਤੋਂ ਇਹ ਦਿਵਾਲੀ ਦਾ ਨਾਮ ਜਿਹੜਾ ਪੈ ਗਿਆ। ਤਾਂ ਅਸਲ ਦੇ ਵਿੱਚ ਦੋ ਕੈਲੰਡਰ ਜਾਰੀ ਕੀਤੇ ਜਾਂਦੇ ਹੈ। ਇੱਕ ਜਾਰੀ ਕਰਦੀ ਹੈ ਸਰਕਾਰ, ਤਾਂ ਉਹਦੇ ਹਿਸਾਬ ਨਾਲ 20 ਤਰੀਕ ਦੀ ਦਿਵਾਲੀ ਬਣਦੀ ਹੈ। 20 ਤਰੀਕ ਦੀ ਸਰਕਾਰ ਨੇ ਤਿਉਹਾਰੀ ਛੁੱਟੀ ਕੀਤੀ ਹੋਈ ਹੈ ਸਰਕਾਰ ਦੇ ਕੈਲੰਡਰ ਦੇ ਅਨੁਸਾਰ। ਇੱਕ ਕੈਲੰਡਰ ਜਾਰੀ ਹੁੰਦਾ ਹੈ ਐਸਜੀਪੀਸੀ ਦੇ ਦੁਆਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ, ਤਾਂ ਉਹਦੇ ਵਿੱਚ ਜਿਹੜੀ ਦਿਵਾਲੀ ਬਣਦੀ ਹੈ ਉਹ 21 ਤਰੀਕ ਦੀ ਹੈ, ਜਿਹਦੇ ਵਿੱਚ ਬੰਦੀ ਛੋੜ ਦਿਵਸ ਦੱਸਿਆ ਗਿਆ। ਤੇ ਇਹ ਤਿਉਹਾਰ ਜਿਹੜਾ ਜੁੜਿਆ ਉਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨਾਲ, ਜਿਨ੍ਹਾਂ ਨੇ ਜਹਾਂਗੀਰ ਦੀ ਕੈਦ ਗਵਾਲੀਅਰ ਦੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਇੱਕ ਸਮੇਂ ਦੇ ਵਿੱਚ ਜਹਾਂਗੀਰ ਨੇ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਕੈਦ ਕਰ ਲਿਆ ਸੀ। ਜਿਵੇਂ ਹੀ ਉਹਨਾਂ ਨੇ ਜੇਲ੍ਹ ਦੇ ਵਿੱਚ ਬੰਦ ਕੀਤਾ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ, ਤਾਂ ਉਹ ਬਿਮਾਰ ਪੈ ਗਏ। ਜਹਾਂਗੀਰ ਬਿਮਾਰ ਹੋ ਗਿਆ, ਲਗਾਤਾਰ ਉਹਨਾਂ ਦੀ ਸਿਹਤ ਖਰਾਬ ਹੁੰਦੀ ਗਈ। ਤਾਂ ਫਿਰ ਜਿਹੜਾ ਜਹਾਂਗੀਰ ਦਾ ਕਾਜੀ ਸੀਗਾ, ਉਸ ਨੇ ਜਹਾਂਗੀਰ ਨੂੰ ਸਲਾਹ ਦਿੱਤੀ ਕਿ ਤੁਸੀਂ ਇੱਕ ਸੱਚੇ ਗੁਰੂ ਨੂੰ ਕੈਦ ਕਰ ਲਿਆ, ਜਿਹਦੇ ਕਰਕੇ ਤੁਸੀਂ ਬਿਮਾਰ ਹੁੰਦੇ ਜਾ ਰਹੇ ਹੋ, ਲਗਾਤਾਰ ਬਿਮਾਰ ਹੋ ਰਹੇ ਹੋ ਤੇ ਉਸੇ ਦਿਨ ਤੋਂ ਹੀ ਬਿਮਾਰ ਹੋਏ ਹੋ। ਤਾਂ ਕਾਜੀ ਦੀ ਗੱਲ ਜਹਾਂਗੀਰ ਮੰਨ ਲੈਂਦਾ ਹੈ। ਉਹ ਕਹਿੰਦਾ ਵੀ ਆਪਾਂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਛੱਡ ਦੇਵਾਂਗੇ। ਪਰ ਜਦੋਂ ਇਹ ਗੱਲ ਸ੍ਰੀ ਗੁਰੂ ਹਰਗੋਬਿੰਦ ਜੀ ਲਵੇ ਪਹੁੰਚਦੀ ਹੈ ਤਾਂ ਉਹ ਮਨਾ ਕਰ ਦਿੰਦੇ ਹੈ। ਉਹ ਕਹਿੰਦੇ ਹੁਣ ਅਸੀਂ ਇਕੱਲੇ ਬਾਹਰ ਨਹੀਂ ਜਾਵਾਂਗੇ, ਨਾਲ ਜੋ ਹੋਰ ਉੱਥੇ 52 ਰਾਜੇ ਕੈਦ ਕੀਤੇ ਹੋਏ ਸੀ ਬੰਦੀਖਾਨੇ ਦੇ ਵਿੱਚ ਜਹਾਂਗੀਰ ਦੇ, ਵੀ ਉਹਨਾਂ ਨੂੰ ਵੀ ਰਿਹਾ ਕਰਨਾ ਪਊ। ਤਾਂ ਜਹਾਂਗੀਰ ਇੱਥੇ ਇੱਕ ਚਲਾਕੀ ਖੇਡਦਾ ਹੈ ਵੀ ਠੀਕ ਹੈ, ਮੈਂ ਰਿਹਾ ਕਰ ਦੂੰ, ਪਰ ਮੇਰੀ ਇੱਕ ਸ਼ਰਤ ਹੈ ਵੀ ਜੋ ਵੀ ਤੁਹਾਡੇ ਅੰਗ ਨਾਲ ਲੱਗ ਕੇ ਬਾਹਰ ਰਾਜੇ ਆਉਣਗੇ ਉਹਨਾਂ ਨੂੰ ਮੈਂ ਰਿਹਾ ਕਰ ਦੂੰ। ਜਹਾਂਗੀਰ ਦੇ ਮਨ ਦੇ ਵਿੱਚ ਇਹ ਚਲਾਕੀ ਸੀ ਕਿ ਇੰਨੇ ਜਾਣੇ ਗੁਰੂ ਦੇ ਨਾਲ ਬਾਹਰ ਕਿਵੇਂ ਆ ਸਕਦੇ ਆ, ਉਹਨਾਂ ਨੂੰ ਅੰਗ ਫੜ ਕੇ ਉਹਨਾਂ ਦੇ ਸਰੀਰ ਨੂੰ ਟੱਚ ਕਰਕੇ। ਤਾਂ ਇਸ ਤੋਂ ਬਾਅਦ ਗੁਰੂ ਹਰਗੋਬਿੰਦ ਜੀ ਵੀ ਜਾਣੀ ਜਾਣ ਸੀਗੇ, ਤਾਂ ਉਹਨਾਂ ਨੇ ਇੱਕ 52 ਕਲੀਆਂ ਵਾਲਾ ਕੁੜਤਾ ਸਿਲਵਾ ਲਿਆ, ਉਹ ਪਹਿਨਿਆ ਤੇ ਇੱਕ ਇੱਕ ਰਾਜੇ ਨੂੰ ਉਹ ਕਲੀ ਫੜਾਤੀ। ਇਸ ਤੋਂ ਬਾਅਦ 52 ਰਾਜੇ ਗੁਰੂ ਹਰਗੋਬਿੰਦ ਜੀ ਨੇ ਰਿਹਾ ਕਰਵਾਏ ਤੇ ਉਹ 52 ਹਿੰਦੂ ਰਾਜੇ ਸੀ। ਇਸ ਤੋਂ ਬਾਅਦ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੇ ਆ, ਜਿੱਥੇ ਦੀਵੇ ਬਾਲੇ ਜਾਂਦੇ ਆ। ਤਾਂ ਇੱਥੋਂ ਜਿਹੜਾ ਮੁੱਢ ਵੱਜ ਗਿਆ ਸੀਗਾ ਦਿਵਾਲੀ ਦਾ। ਤਾਂ ਹੁਣ ਇਹ ਦੋ ਤਰੀਕਾਂ ਆ ਚੁੱਕੀਆਂ ਨੇ, ਇੱਕ 20 ਤਰੀਕ ਤੇ ਇੱਕ 21। ਜਿਹੜਾ ਸਰਕਾਰ ਦਾ ਕੈਲੰਡਰ ਜਾਰੀ ਹੋਇਆਗਾ ਉਹਦੇ ਵਿੱਚ 20 ਤਰੀਕ ਦੀ ਦਿਵਾਲੀ ਬਣਦੀ ਹੈ ਤੇ ਜਿਹੜਾ 21 ਤਰੀਕ ਦਾ ਕੈਲੰਡਰ ਜਾਰੀ ਹੋਇਆ, ਨਾਨਕਸ਼ਾਹੀ ਕੈਲੰਡਰ ਆਪਾਂ ਕਹਿੰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਰੀ ਕਰਦੀ ਹੈ, ਤਾਂ ਉਹਦੇ ਹਿਸਾਬ ਨਾਲ 21 ਤਰੀਕ ਦੀ ਦਿਵਾਲੀ ਬਣਦੀ ਹੈ। ਤਾਂ ਜਥੇਦਾਰ ਵੱਲੋਂ ਵੀ 21 ਤਰੀਕ ਨੂੰ ਬੰਦੀ ਛੋੜ ਦਿਵਸ ਮਨਾਉਣ ਦੀ ਗੱਲ ਕਹੀ ਗਈ ਹੈ ਵੀ ਇਸ ਦਿਨ ਬਾਣੀ ਪੜ੍ਹਿਓ, ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਇਓ, ਮੱਥਾ ਟੇਕਿਓ। ਤੇ ਹੁਣ ਤੁਸੀਂ ਕਮੈਂਟ ਦੇ ਵਿੱਚ ਦੱਸ ਦਿਓ ਤੁਸੀਂ ਦਿਵਾਲੀ ਕਿਹੜੀ ਤਰੀਕ ਨੂੰ ਮਨਾਓਗੇ, 20 ਤਰੀਕ ਨੂੰ ਜਾਂ ਫਿਰ 21 ਤਰੀਕ ਨੂੰ।